ਅੰਮ੍ਰਿਤ ਵੇਲੇ ਉੱਠਦੇ ਨੇ, ਅੰਮ੍ਰਿਤ ਵੇਲੇ ਨੂੰ ਸਾਂਭਦੇ ਨੇ, ਤੇ ਜਿਹੜੇ ਮਨੁੱਖ ਅੰਮ੍ਰਿਤ ਵੇਲੇ ਨੂੰ ਸਾਂਭਦੇ ਨੇ ਤੇ ਕਲਗੀਧਰ ਦਸ਼ਮੇਸ਼ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਹਨਾਂ ਤੇ ਬਹੁਤ ਪ੍ਰਸੰਨ ਹੁੰਦੇ ਨੇ। ਇਤਿਹਾਸ ਦੇ ਵਿੱਚ ਇੱਕ ਘਟਨਾ ਮਿਲਦੀ ਹੈ ਕਿ ਕਲਗੀਧਰ ਦਸ਼ਮੇਸ਼ ਪਾਤਸ਼ਾਹ ਜੀ ਜਦੋਂ ਅਨੰਦਪੁਰ ਦਾ ਕਿਲ੍ਹਾ ਛੱਡਿਆ, ਸਰਸਾ ਦੇ ਕੋਲ ਆ ਕੇ ਬਹੁਤ ਭਾਰੀ ਯੁੱਧ ਹੋਇਆ, ਬਹੁਤ ਭਾਰੀ ਜੰਗ ਹੋਈ, ਜਿੱਥੇ ਜੰਗ ਦੇ ਵਿੱਚ ਭਾਈ ਉਦੈ ਸਿੰਘ, ਭਾਈ ਜੈਤਾ ਜੀ, ਭਾਈ ਜੀਵਨ ਜੀ ਇਹ ਸ਼ਹੀਦੀਆਂ ਪ੍ਰਾਪਤ ਕਰ ਜਾਂਦੇ ਨੇ। ਇਸ ਰੋਪੜ ਦੀ ਜੰਗ ਦੇ ਵਿੱਚ ਇੱਕ ਮਹਾਨ ਸੂਰਮਾ ਜੰਗ ਲੜਦਾ ਲੜਦਾ ਜਿਹੜਾ ਬਹੁਤ ਫੱਟ ਲੱਗੇ ਹੋਏ ਨੇ, ਬਹੁਤ ਜ਼ਖਮੀ ਆ, ਜਿਸ ਦਾ ਇਤਿਹਾਸਕਾਰਾਂ ਨੇ ਨਾਂ ਭਾਈ ਬਚਿੱਤਰ ਸਿੰਘ ਲਿਖਿਆ। ਇਹ ਭਾਈ ਬਚਿੱਤਰ ਸਿੰਘ ਉਹੀ ਭਾਈ ਬਚਿੱਤਰ ਸਿੰਘ ਹੈ। ਕਿਤੇ ਸਮਾਂ ਆਇਆ ਸੀ ਜਦੋਂ ਪਹਾੜੀ ਰਾਜਿਆਂ ਨੇ ਪ੍ਰਸਾਦੀ ਹਾਥੀ ਨੂੰ ਸ਼ਰਾਬ ਪਿਆ ਕੇ ਕਲਗੀਧਰ ਦਸ਼ਮੇਸ਼ ਪਾਤਸ਼ਾਹ ਦੇ ਉੱਪਰ ਚੜ੍ਹਾਈ ਕਰਨ ਵਾਸਤੇ ਭੇਜਿਆ ਸੀ, ਕਿਲ੍ਹਾ ਤੋੜਨ ਵਾਸਤੇ ਭੇਜਿਆ ਸੀ, ਤੇ ਦੁਨੀ ਚੰਦ ਵਰਗੇ ਜਿਹੜੇ ਡਰਦੇ ਭੱਜ ਗਏ ਸਨ, ਜਿਹੜੇ ਦੁਨੀ ਚੰਦਾਂ ਨੂੰ ਕਲਗੀਧਰ ਦਸ਼ਮੇਸ਼ ਪਾਤਸ਼ਾਹ ਨੇ ਜਿਨ੍ਹਾਂ ਨੂੰ ਆਪ ਪਾਲਿਆ ਸੀ, ਜਦੋਂ ਮੌਤ ਤੋਂ ਡਰਦਾ ਭੱਜ ਗਿਆ, ਤੇ ਇਹ ਭਾਈ ਉਹੀ ਬਚਿੱਤਰ ਸਿੰਘ ਆ ਜਿਸ ਦਾ 4 ਫੁੱਟ ਤੇ 7 ਇੰਚ ਕੱਦ ਸੀ। ਵਿਦਵਾਨ ਲਿਖਦੇ ਨੇ, ਇੱਥੇ ਪ੍ਰਿੰਸੀਪਲ ਸਤਵੀਰ ਸਿੰਘ ਜੀ ਲਿਖਦੇ ਪਏ ਨੇ ਕਿ ਭਾਈ ਬਚਿੱਤਰ ਸਿੰਘ ਨੂੰ ਅੱਜ ਰੋਪੜ ਦੇ ਜੰਗ ਦੇ ਵਿੱਚ ਬਹੁਤ ਫੱਟ ਲੱਗੇ ਹੋਏ ਨੇ, ਇੰਨੇ ਫੱਟ ਲੱਗੇ ਹੋਏ ਨੇ, ਬੇਹੋਸ਼ੀ ਦੀ ਹਾਲਤ ਦੇ ਵਿੱਚ ਨੇ। ਆਏ ਸਿੰਘ ਦਸ਼ਮੇਸ਼ ਪਾਤਸ਼ਾਹ ਨੂੰ ਆਖਣ ਲੱਗੇ, ਪਾਤਸ਼ਾਹ, ਭਾਈ ਬਚਿੱਤਰ ਸਿੰਘ ਜੰਗ ਕਰਨ ਦੀ ਹਾਲਤ ਵਿੱਚ ਨਹੀਂ ਹੈਗੇ ਨੇ, ਇਹ ਬੇਹੋਸ਼ੀ ਦੀ ਹਾਲਤ ਵਿੱਚ ਨੇ, ਬਹੁਤ ਭਾਰੀ ਫੱਟ ਲੱਗੇ ਹੋਏ ਨੇ, ਸਾਨੂੰ ਹੁਣ ਕੀ ਕਰਨਾ ਚਾਹੀਦਾ? ਤੇ ਮੇਰੇ ਪਾਤਸ਼ਾਹ ਨੇ ਕਿਹਾ, ਸਿੰਘੋ, ਭਾਈ ਬਚਿੱਤਰ ਸਿੰਘ ਨੂੰ ਚੁੱਕ ਕੇ ਨਾ ਸਾਡੇ ਘੋੜੇ ਦੇ ਉੱਤੇ ਬਹਾ ਦਿਓ। ਦਸ਼ਮੇਸ਼ ਪਾਤਸ਼ਾਹ ਜੀ ਘੋੜੇ ਉੱਤੇ ਬੈਠੇ ਹੋਏ ਨੇ, ਨੀਲਾ ਸ਼ਿੰਗਾਰ ਕਲਗੀਧਰ ਦਸ਼ਮੇਸ਼ ਪਾਤਸ਼ਾਹ ਜਿਸ ਦੇ ਉੱਤੇ ਬੈਠਦੇ ਸਨ, ਜਿਸ ਦੀ ਸਵਾਰੀ ਕਰਦੇ ਸਨ, ਉੱਪਰ ਬੈਠੇ ਹੋਏ ਨੇ ਤੇ ਭਾਈ ਬਚਿੱਤਰ ਸਿੰਘ ਨੂੰ ਘੋੜੇ ਦੇ ਉੱਤੇ ਬਿਠਾ ਦਿੱਤਾ। ਪ੍ਰਿੰਸੀਪਲ ਸਤਵੀਰ ਸਿੰਘ ਜੀ ਲਿਖਦੇ ਨੇ, ਜਦੋਂ ਘੋੜੇ ਉੱਤੇ ਬਿਠਾ ਦਿੱਤਾ ਤੇ ਪਾਤਸ਼ਾਹ ਨੇ ਆਪਣਾ ਕਮਰ ਕਸਾ ਲੈ ਕੇ ਤੇ ਭਾਈ ਬਚਿੱਤਰ ਸਿੰਘ ਨੂੰ ਆਪਣੇ ਲੱਕ ਦੇ ਨਾਲ ਬੰਨ੍ਹ ਲਿਆ, ਕਿਉਂਕਿ ਬੇਹੋਸ਼ੀ ਦੀ ਹਾਲਤ ਵਿੱਚ ਸਨ, ਕਿਤੇ ਡਿੱਗ ਨਾ ਜਾਣ।
ਮੇਰਾ ਕਲਗੀਆਂ ਵਾਲਾ ਪਾਤਸ਼ਾਹ ਉਸ ਸਥਾਨ ਦੇ ਉੱਤੇ ਪਹੁੰਚ ਜਾਂਦਾ ਜਿਸ ਨੂੰ ਅੱਜ ਭੱਠਾ ਸਾਹਿਬ ਕਹਿੰਦੇ। ਮੇਰਾ ਕਲਗੀਆਂ ਵਾਲਾ ਉੱਥੇ ਪਹੁੰਚਿਆ, ਭੱਠੇ ਦੇ ਵਿੱਚ ਅੱਗ ਬਾਲੀ, ਸ਼ਾਂਤ ਹੋਇਆ ਮਾਹੌਲ, ਅੰਦਰ ਅੰਦਰ ਸੇਕ ਪੂਰਾ ਵੱਧ ਗਿਆ ਕਿਉਂਕਿ ਸਰਦੀ ਬਹੁਤ ਸੀ, ਪੋਹ ਦਾ ਮਹੀਨਾ ਸੀ, ਦਸੰਬਰ ਦਾ ਮਹੀਨਾ ਸੀ। ਮੇਰਾ ਕਲਗੀਆਂ ਵਾਲਾ ਪਾਤਸ਼ਾਹ ਹਜੇ ਉੱਥੇ ਬੈਠੇ ਹੋਏ ਸਨ। ਇੰਨੇ ਚਿਰ ਨੂੰ ਉਹ ਭੱਠ ਦਾ ਮਾਲਕ ਜਿਹੜਾ ਆ ਜਾਂਦਾ, ਜਿਸ ਨੂੰ ਇਤਿਹਾਸਕਾਰਾਂ ਨੇ ਕੋਟਲਾ ਨਿਹੰਗ ਖਾਨ ਲਿਖਿਆ। ਨਿਹੰਗ ਖਾਨ ਆਇਆ, ਇੱਕ ਮੁਸਲਮਾਨ ਸੀ ਇਹ। ਕਲਗੀਧਰ ਦਸ਼ਮੇਸ਼ ਪਾਤਸ਼ਾਹ ਦੇ ਇਸਨੇ ਦਰਸ਼ਨ ਕੀਤੇ ਤੇ ਨਿਹਾਲ ਹੋ ਗਿਆ। ਕਹਿਣ ਲੱਗਾ, ਪਾਤਸ਼ਾਹ ਕਿਵੇਂ ਅੱਜ ਗਰੀਬ ਖਾਨੇ ਦੇ ਵਿੱਚ ਆਏ ਜੀ? ਤੇ ਪਾਤਸ਼ਾਹ ਕਹਿਣ ਲੱਗੇ, ਭਾਰੀ ਜੰਗ ਲੱਗੀ ਹੋਈ ਆ, ਸਾਡਾ ਇੱਕ ਸਿੰਘ ਬਹੁਤ ਭਾਰੀ ਜ਼ਖਮੀ ਆ, ਫੱਟ ਲੱਗੇ ਹੋਏ ਨੇ, ਬਹੁਤ ਭਾਰੀ ਫੱਟ ਲੱਗੇ ਹੋਏ ਨੇ, ਇਸ ਦੀ ਸਾਂਭ ਸੰਭਾਲ ਵਾਸਤੇ ਤੇਰੇ ਕੋਲ ਆਏ ਆ। ਇਸ ਦੀ ਸਾਂਭ ਸੰਭਾਲ ਜਿਹੜੀ ਅੱਜ ਤੋਂ ਬਾਅਦ ਕੋਟਲਾ ਨਿਹੰਗ ਖਾਨ ਇਹ ਤੂੰ ਕਰਨੀ ਹੈ। ਕੋਟਲਾ ਨਿਹੰਗ ਖਾਨ ਕਹਿਣ ਲੱਗਾ, ਪਾਤਸ਼ਾਹ ਗੱਲਾਂ ਬਾਤਾਂ ਜਾ ਕੇ ਘਰੇ ਜਾ ਕੇ ਕਰਦੇ ਆਂ, ਚਲੋ ਘਰ ਚੱਲਦੇ ਆਂ। ਤੇ ਮੇਰਾ ਕਲਗੀਆਂ ਵਾਲਾ ਪਾਤਸ਼ਾਹ ਕਹਿਣ ਲੱਗਾ, ਨਹੀਂ ਨਿਹੰਗ ਖਾਨ, ਅਸੀਂ ਤੇਰੇ ਉੱਤੇ ਕੋਈ ਮੁਸੀਬਤ ਨਹੀਂ ਲਿਆਉਣਾ ਚਾਹੁੰਦੇ। ਹਾਂ, ਜੇ ਤੂੰ ਸਾਡੀ ਸੇਵਾ ਕਰਨਾ ਚਾਹੁੰਦਾ ਆ, ਸਾਡਾ ਭਾਈ ਸਿੰਘ ਲੈ ਜਾ, ਇਸ ਦੀ ਘਰ ਜਾ ਕੇ ਸੇਵਾ ਕਰੀ ਜਿੰਨਾ ਚਿਰ ਤੱਕ ਇਸ ਦੇ ਵਿੱਚ ਸਵਾਸ ਹੈਗੇ ਨੇ। ਨਿਹੰਗ ਖਾਨ ਭਾਈ ਬਚਿੱਤਰ ਸਿੰਘ ਨੂੰ ਆਪਣੇ ਘਰ ਦੇ ਵਿੱਚ ਲੈ ਆਉਂਦਾ, ਘਰ ਦੇ ਵਿੱਚ ਲੈ ਆਇਆ। ਕਲਗੀਧਰ ਦਸ਼ਮੇਸ਼ ਪਾਤਸ਼ਾਹ ਜੀ ਉੱਥੋਂ ਚਲੇ ਜਾਂਦੇ ਨੇ। ਇੰਨੇ ਚਿਰ ਨੂੰ ਉੱਥੋਂ ਦੇ ਦਰੋਗੇ ਨੂੰ ਪਤਾ ਲੱਗ ਜਾਂਦਾ ਕਿ ਕਲਗੀਆਂ ਵਾਲਾ ਪਾਤਸ਼ਾਹ ਜਿਹੜਾ ਕੋਟਲਾ ਨਿਹੰਗ ਖਾਨ ਦੀ ਹਵੇਲੀ ਦੇ ਵਿੱਚ ਆਇਆ ਸੀ। ਸਾਰੇ ਬੰਨੇ ਖਬਰ ਮਿਲੀ, ਕੋਟਲਾ ਨਿਹੰਗ ਖਾਨ ਦੀ ਹਵੇਲੀ ਨੂੰ ਘੇਰਾ ਪੈ ਗਿਆ। ਜਦੋਂ ਕੋਟਲਾ ਨਿਹੰਗ ਖਾਨ ਦੀ ਹਵੇਲੀ ਨੂੰ ਘੇਰਾ ਪੈ ਗਿਆ, ਕਿਉਂਕਿ ਹਵੇਲੀ ਦੇ ਦਰਵਾਜ਼ੇ ਇਸ ਤਰ੍ਹਾਂ ਬਣੇ ਹੁੰਦੇ ਸਨ, ਭਾਵੇਂ ਗਰੀਬ ਤੋਂ ਗਰੀਬ ਬੰਦਾ ਸੀ ਪਰ ਦਰਵਾਜ਼ੇ ਜਿਹੜੇ ਬੜੇ ਮਜ਼ਬੂਤ ਬਣੇ ਹੁੰਦੇ ਸਨ, ਹਵੇਲੀ ਜਿਹੜੀ ਬਹੁਤ ਤਗੜੀ ਹੁੰਦੀ ਸੀ। ਉਸ ਦੀ ਹਵੇਲੀ ਦਾ ਦਰਵਾਜ਼ਾ ਖੜਕਾਇਆ, ਨਿਹੰਗ ਖਾਨ ਅੰਦਰੋਂ ਆਇਆ, ਆਪਣੇ ਮਿੱਤਰ ਨੂੰ ਦੇਖ ਕੇ ਜਿਹੜਾ ਨਿਹੰਗ ਖਾਨ ਕਹਿਣ ਲੱਗਾ ਕਿ ਹਾਂ ਬਈ ਕਿੱਧਰ ਆਇਆ? ਕਹਿਣ ਲੱਗਾ, ਸਾਨੂੰ ਖਬਰ ਮਿਲੀ ਆ ਕਿ ਕਲਗੀਆਂ ਵਾਲਾ ਪਾਤਸ਼ਾਹ ਤੇਰੇ ਕੋਲ ਆਇਆ, ਡਰਦਾ ਭੱਜਦਾ ਤੇਰੇ ਕੋਲ ਆ ਗਿਆ, ਇੱਥੇ ਲੁਕਿਆ।
ਤੇ ਨਿਹੰਗ ਖਾਨ ਨੇ ਗੱਲ ਬੜੀ ਸੋਹਣੀ ਕੀਤੀ, ਕਹਿਣ ਲੱਗਾ, ਤੂੰ ਮੇਰਾ ਮਿੱਤਰ ਹੈ, ਤੂੰ ਮੇਰਾ ਦੋਸਤ ਆ, ਪਰ ਮੇਰਾ ਕਲਗੀਆਂ ਵਾਲਾ ਪਾਤਸ਼ਾਹ ਕਦੇ ਡਰ ਕੇ ਭੱਜਦਾ ਨਹੀਂ ਗਾ, ਉਹ ਤੁਹਾਡੇ ਵਰਗੇ ਵੈਰੀਆਂ ਨੂੰ ਭਜਾਉਂਦਾ। ਤੋ ਕਹਿਣ ਲੱਗਾ, ਸਾਨੂੰ ਖਬਰ ਮਿਲੀ ਆ। ਕਹਿਣ ਲੱਗਾ, ਤੇਰੀ ਹਵੇਲੀ ਤੇ ਤਫਤੀਸ਼ ਕਰਨੀ ਪੜੇਗੀ, ਭਾਵ ਕਿ ਤਲਾਸ਼ੀ ਕਰਨੀ ਪੜੇਗੀ। ਇੱਥੇ ਵਿਦਵਾਨ ਗੰਡਾ ਸਿੰਘ ਲਿਖਦਾ ਪਿਆ, ਕਹਿੰਦਾ ਕਿ ਜਦੋਂ ਹਵੇਲੀ ਦੀ ਤਲਾਸ਼ੀ ਕਰਨ ਲੱਗੇ ਤੇ ਉਹਨੇ ਕਿਹਾ ਕਿ ਤੂੰ ਮੇਰਾ ਮਿੱਤਰ ਆ, ਤਲਾਸ਼ੀ ਹਜੇ ਕਰ ਲਈ, 1 ਮਿੰਟ ਰੁਕ ਜਾ। ਸਾਰੀਆਂ ਬੀਬੀਆਂ ਨੂੰ ਜਿਹੜਾ ਮੈਨੂੰ ਬੁਰਕੇ ਦੇ ਵਿੱਚ ਲਿਆ ਲੈਣ ਦੇ, ਕਿਉਂਕਿ ਮੁਸਲਮਾਨ ਧਰਮ ਦੇ ਵਿੱਚ ਇਹ ਲਿਖਿਆ ਮਿਲਦਾ ਹੈ ਕਿ ਜਿਹੜੀ ਮੁਸਲਮਾਨ ਬੀਬੀ ਜਿਹੜੀ ਬੁਰਕੇ ਤੋਂ ਬਿਨਾਂ ਕਿਸੇ ਪਰਾਏ ਮਰਦ ਦੇ ਸਾਹਮਣੇ ਨਹੀਂ ਜਾਂਦੀ, ਆਪਣੇ ਆਪ ਨੂੰ ਢੱਕ ਕੇ ਰੱਖਦੀ ਹੈ। ਤੇ ਉਸਨੇ ਦਰਵਾਜ਼ਾ, ਹਵੇਲੀ ਦਾ ਦਰਵਾਜ਼ਾ ਬੰਦ ਕਰ ਦਿੱਤਾ। ਤੇ ਨਿਹੰਗ ਖਾਨ ਆਪਣੀ ਬੱਚੀ ਬੀਬੀ ਮਹਤਾਜ ਕੌਰ ਦੇ ਕੋਲ ਗਿਆ, ਉਸ ਨੂੰ ਜਾ ਕੇ ਸਾਰੀ ਕਹਾਣੀ ਦੱਸੀ। ਉਦਾਸ ਬੈਠਾ ਸੀ। ਬੀਬੀ ਮਹਤਾਜ ਕੌਰ ਪੁੱਛਣ ਲੱਗੀ, ਅੱਬੂ ਜਾਨ ਕੀ ਹੋਇਆ? ਤੇ ਨਿਹੰਗ ਖਾਨ ਕਹਿਣ ਲੱਗਾ, ਬੇਟਾ, ਕਲਗੀਆਂ ਵਾਲੇ ਪਾਤਸ਼ਾਹ ਨੇ ਸਾਡੇ ਉੱਤੇ, ਪਰਿਵਾਰ ਦੇ ਉੱਤੇ ਇੱਕ ਜ਼ਿੰਮੇਵਾਰੀ ਲਾਈ ਹੈ। ਭਾਈ ਬਚਿੱਤਰ ਸਿੰਘ ਨੂੰ ਬਹੁਤ ਫੱਟ ਲੱਗੇ ਹੋਏ ਨੇ, ਤੋ ਆਪਣੇ ਘਰ ਦੇ ਵਿੱਚ ਨੇ ਤੇ ਬਾਹਰ ਇੱਕ ਜ਼ਾਲਮ ਆਇਆ ਹੋਇਆ ਹੈ, ਸਰਕਾਰੀ ਬੰਦਾ ਆਇਆ ਹੋਇਆ ਹੈ, ਉਸਨੇ ਘਰ ਦੀ ਹਵੇਲੀ ਦੀ ਸਾਰੀ ਤਲਾਸ਼ੀ ਲੈਣੀ ਹੈ ਤੇ ਮੈਨੂੰ ਸਮਝ ਨਹੀਂ ਲੱਗਦੀ ਪਈ ਮੈਂ ਕੀ ਕਰਾਂ। ਜੇ ਤਲਾਸ਼ੀ ਦੇ ਵਿੱਚ ਭਾਈ ਬਚਿੱਤਰ ਸਿੰਘ ਫੜੇ ਗਏ, ਆਉਣ ਵਾਲੀਆਂ ਨਸਲਾਂ ਨੇ ਸਾਡੇ ਉੱਤੇ ਮਿਹਣਾ ਮਾਰਨਾ ਕਿ ਮੁਸਲਮਾਨ ਨਿਹੰਗ ਖਾਨ ਨੇ ਭਾਈ ਬਚਿੱਤਰ ਸਿੰਘ ਨੂੰ ਫੜਾ ਦਿੱਤਾ। ਡਾਕਟਰ ਗੰਡਾ ਸਿੰਘ ਲਿਖਦਾ ਪਿਆ, ਕਹਿੰਦਾ ਨਿਹੰਗ ਖਾਨ ਆਪਣੀ ਬੇਟੀ ਮਹਤਾਜ ਕੌਰ ਦੇ ਪੈਰਾਂ ਦੇ ਵਿੱਚ ਡਿੱਗ ਗਿਆ। ਕਹਿਣ ਲੱਗਾ, ਬੇਟਾ, ਇਸ ਮੁਸੀਬਤ ਦੇ ਵਿੱਚੋਂ ਤੂੰ ਮੈਨੂੰ ਬਚਾ ਸਕਦੀ ਹੈ। ਕਹਿਣ ਲੱਗੀ, ਅੱਬੂ ਜਾਨ ਦੱਸੋ ਮੈਨੂੰ ਕੀ ਕਰਨਾ ਪਵੇਗਾ? ਕਹਿਣ ਲੱਗੇ ਕਿ ਬੇਟਾ, ਜਿੱਥੇ ਕਮਰੇ ਦੇ ਵਿੱਚ ਭਾਈ ਬਚਿੱਤਰ ਸਿੰਘ ਨੇ ਉੱਥੇ ਤੂੰ ਵੀ ਜਾ ਕੇ ਬੈਠ ਜਾ। ਜਦੋਂ ਬਾਹਰੋਂ ਆਉਣਗੇ ਪੁੱਛਣਗੇ ਕੌਣ ਨੇ, ਤੂੰ ਕਹਿਣਾ ਮੇਰਾ ਸਿਰ ਦਾ ਸਾਈਂ ਹੈ, ਮੇਰਾ ਸ਼ੌਹਰ ਹੈ, ਭਾਵ ਕਿ ਮੇਰਾ ਪਤੀ ਹੈ।
ਕਹਿਣ ਲੱਗੀ, ਠੀਕ ਹੈ ਅੱਬੂ ਜਾਨ, ਜਿੱਦਾਂ ਤੁਸੀਂ ਆਖੋਗੇ। ਬੀਬੀ ਮਹਤਾਜ ਕੌਰ ਜਿੱਥੇ ਭਾਈ ਬਚਿੱਤਰ ਸਿੰਘ ਕਮਰੇ ਦੇ ਵਿੱਚ ਸਨ, ਉੱਥੇ ਜਾ ਕੇ ਚੱਲ ਗਈ। ਭਾਈ ਬਚਿੱਤਰ ਸਿੰਘ ਦੀ ਸੇਵਾ ਕਰਨ ਲੱਗ ਪਈ ਤੇ ਦਰਵਾਜ਼ਾ ਉਸਨੇ ਅੰਦਰੋਂ ਮਾਰ ਲਿਆ, ਭਾਵ ਕੇ ਬੰਦ ਕਰ ਲਿਆ। ਜਦੋਂ ਦਰੋਗਾ ਅੰਦਰ ਆਇਆ, ਉਸਨੇ ਸਾਰੀ ਹਵੇਲੀ ਦੀ ਤਲਾਸ਼ੀ ਲਈ, ਪਰ ਭਾਈ ਬਚਿੱਤਰ ਸਿੰਘ ਨਾ ਮਿਲਿਆ। ਫਿਰ ਨਾਲ ਹੀ ਪੁੱਛਣ ਲੱਗ ਪਿਆ ਕਿ ਇਸ ਕਮਰੇ ਦੇ ਵਿੱਚ ਕੌਣ ਹੈ? ਨਿਹੰਗ ਖਾਨ ਕਹਿਣ ਲੱਗਾ ਕਿ ਕੱਲ੍ਹ ਹੀ ਹਜੇ ਮੇਰੀ ਧੀ ਤੇ ਮੇਰਾ ਜਵਾਈ ਆਏ ਹੋਏ ਨੇ, ਤੋ ਇਸ ਕਮਰੇ ਦੇ ਵਿੱਚ ਆਰਾਮ ਕਰਦੇ ਪਏ ਨੇ। ਪ੍ਰਿੰਸੀਪਲ ਸਤਵੀਰ ਸਿੰਘ ਜੀ ਲਿਖਦਾ ਪਿਆ, ਕਹਿੰਦਾ ਕਿ ਉਸ ਦਰੋਗੇ ਨੇ ਜਦੋਂ ਦਰਵਾਜ਼ਾ ਖੜਕਾਇਆ, ਪੁੱਛਿਆ ਕਿ ਅੰਦਰ ਕੌਣ ਹੈ? ਤੇ ਬੀਬੀ ਮਹਤਾਜ ਕੌਰ ਕਹਿਣ ਲੱਗੀ, ਮੈਂ ਆ ਤੇ ਮੇਰਾ ਸ਼ੌਹਰ ਆ। ਇਹ ਗੱਲ ਸੁਣਦਿਆਂ ਸਾਰ ਹੀ ਉਹ ਦਰੋਗਾ ਜਿਹੜਾ ਚਲਾ ਜਾਂਦਾ, ਕਿਉਂਕਿ ਮੁਸਲਮਾਨ ਧਰਮ ਦੇ ਵਿੱਚ ਇੱਕ ਬੀਬੀ ਦੀ ਜ਼ਬਾਨ ਹੀ ਜਿਹੜੀ, ਕਿਉਂਕਿ ਜਦੋਂ ਉਹਨਾਂ ਦੀ ਕਲਮਾ ਪੜ੍ਹਦੇ ਨੇ, ਜਦੋਂ ਪੁੱਛਦੇ ਨੇ ਕਿ ਇਹ ਨਿਕਾਹ ਤੈਨੂੰ ਮਨਜ਼ੂਰ ਆ, ਤਾਂ ਉਹ ਕਹਿੰਦੀ ਆ ਕਬੂਲ ਆ, ਕਬੂਲ ਆ, ਕਬੂਲ ਆ। ਭਾਵ ਕਿ ਤਿੰਨ ਵਾਰ ਕਹਿੰਦੀ ਆ ਕਿ ਉਸ ਦੀ ਜ਼ਬਾਨ ਤੇ ਹੀ ਇਹ ਮਨਜ਼ੂਰ ਕੀਤਾ ਜਾਂਦਾ ਕਿ ਇਸ ਦਾ ਪਤੀ ਆ। ਜਦੋਂ ਉਸਨੇ ਕਹਿ ਦਿੱਤਾ ਕਿ ਮੇਰਾ ਅੰਦਰ ਸ਼ੌਹਰ ਹੈ, ਤੇ ਉਹ ਦਰੋਗਾ ਜਿਹੜਾ ਅੰਦਰੋਂ ਚਲਾ ਜਾਂਦਾ। ਸ਼ਾਮ ਦਾ ਸਮਾਂ ਸੀ, ਭਾਈ ਬਚਿੱਤਰ ਸਿੰਘ ਸ਼ਹੀਦ ਹੋ ਜਾਂਦੇ ਨੇ। ਜਦੋਂ ਭਾਈ ਬਚਿੱਤਰ ਸਿੰਘ ਸ਼ਹੀਦ ਹੋ ਗਏ ਤੇ ਹੁਣ ਸੰਸਕਾਰ ਨਹੀਂ ਹੋ ਸਕਦਾ ਸੀ, ਤੇ ਨਿਹੰਗ ਖਾਨ ਨੇ ਕੀ ਕੀਤਾ, ਆਪਣੀ ਹਵੇਲੀ ਦੇ ਵਿੱਚ ਹੀ ਕਬਰ ਪੁੱਟੀ ਤੇ ਭਾਈ ਬਚਿੱਤਰ ਸਿੰਘ ਨੂੰ ਉੱਥੇ ਦਬਾ ਦਿੱਤਾ ਤੇ ਉੱਥੇ ਕਬਰ ਬਣਾ ਦਿੱਤੀ। ਜਦੋਂ ਕਬਰ ਬਣਾ ਦਿੱਤੀ ਤੇ ਬੀਬੀ ਮਹਤਾਜ ਕੌਰ ਆਪਣੇ ਅੱਬੂ ਜਾਨ ਕੋਲ ਆਈ, ਕਹਿਣ ਲੱਗੀ, ਅੱਬੂ ਜਾਨ, ਜਿਹੜਾ ਤੁਸੀਂ ਸਵੇਰੇ ਕਿਹਾ ਸੀ ਉਹ ਤੁਸੀਂ ਕਿਹਾ ਸੀ ਤੇ ਮੈਂ ਉਸ ਗੱਲ ਨੂੰ ਮੰਨ ਲਿਆ ਸੀ, ਪਰ ਮੈਂ ਹੁਣ ਇੱਕ ਗੱਲ ਤੁਹਾਡੇ ਨਾਲ ਕਰਨਾ ਚਾਹੁੰਦੀ ਹਾਂ। ਕਹਿਣ ਲੱਗਾ, ਬੇਟਾ ਦੱਸ। ਕਹਿਣ ਲੱਗੀ, ਅੱਬੂ ਜਾਨ, ਅੱਜ ਤੋਂ ਬਾਅਦ ਮੈਂ ਨਿਕਾਹ ਨਹੀਂ ਕਰਾਂਗੀ, ਮੈਂ ਨਿਕਾਹ ਨਹੀਂ ਕਰਾਂਗੀ। ਤੇ ਨਿਹੰਗ ਖਾਨ ਕਹਿਣ ਲੱਗਾ, ਕਹਿੰਦਾ ਬੇਟਾ ਕਿਉਂ? ਕਹਿੰਦੇ, ਅੱਬੂ ਜਾਨ, ਤੁਸੀਂ ਨਿਕਾਹ ਤੇ ਮੇਰਾ ਆਪ ਹੀ ਕਰ ਦਿੱਤਾ ਸੀ, ਤੁਸੀਂ ਆਪ ਹੀ ਦਰੋਗੇ ਨੂੰ ਕਿਹਾ ਸੀ ਕਿ ਅੰਦਰ ਮੇਰਾ ਜਵਾਈ ਆ ਤੇ ਅੰਦਰ ਮੇਰੀ ਬੇਟੀ ਆ, ਤੇ ਅੱਜ ਤੋਂ ਬਾਅਦ ਮੈਂ ਜਿਹੜਾ ਭਾਈ ਬਚਿੱਤਰ ਸਿੰਘ ਨੂੰ ਮੈਂ ਆਪਣਾ ਪਤੀ ਮੰਨ ਲਿਆ, ਆਪਣਾ ਸ਼ੌਹਰ ਮੰਨ ਲਿਆ, ਹੁਣ ਮੈਂ ਵਿਆਹ ਨਹੀਂ ਕਰਾਵਾਂਗੀ, ਭਾਵ ਕਿ ਮੈਂ ਨਿਕਾਹ ਨਹੀਂ ਕਰਾਵਾਂਗੀ। ਹੁਣ ਮੇਰਾ ਪਤੀ ਜਿਹੜਾ ਸ਼ਹੀਦ ਭਾਈ ਬਚਿੱਤਰ ਸਿੰਘ ਰਹੇਗਾ, ਜਿੰਨਾ ਚਿਰ ਤੱਕ ਮੇਰੀ ਉਮਰ ਰਹੇਗੀ ਮੈਂ ਸ਼ਹੀਦ ਭਾਈ ਬਚਿੱਤਰ ਸਿੰਘ ਦੀ ਧਰਮ ਪਤਨੀ ਬਣ ਕੇ ਰਵਾਂਗੀ। ਬੋਲੋ ਸਤਨਾਮ ਸ੍ਰੀ ਵਾਹਿਗੁਰੂ।
ਤੇ ਉਹ ਕਹਿਣ ਲੱਗਾ, ਠੀਕ ਹੈ। ਜਦੋਂ ਇੱਧਰ ਮੇਰਾ ਕਲਗੀਆਂ ਵਾਲਾ ਪਾਤਸ਼ਾਹ ਦੀਨੇ ਕਾਂਗੜ ਵਿੱਚ ਬੈਠਾ ਹੋਇਆ, ਜਦੋਂ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੂੰ ਪਤਾ ਲੱਗਾ, ਕਲਗੀਆਂ ਵਾਲਾ ਪਾਤਸ਼ਾਹ ਬਹੁਤ ਪ੍ਰਸੰਨ ਹੋਇਆ। ਬੱਚੀ ਨੇ ਕੋਲ ਬੁਲਾਇਆ ਗਿਆ। ਬੀਬੀ ਮਹਤਾਜ ਕੌਰ ਰੋਜ਼ਾਨਾ ਜਿਹੜਾ ਅੰਮ੍ਰਿਤ ਵੇਲੇ ਉੱਠਦੀ ਆ, ਭਾਈ ਬਚਿੱਤਰ ਸਿੰਘ ਦੀ ਕਬਰ ਦੇ ਕੋਲ ਬੈਠ ਕੇ ਨਿਤਨੇਮ ਕਰਦੀ, ਬਾਣੀ ਪੜ੍ਹਦੀ ਹੈ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ, ਵਾਹੋ ਵਾਹੋ ਅਗੰਮ ਅਥਾਹ ਹੈ, ਵਾਹੋ ਵਾਹੋ ਸੱਚਾ ਸੋਏ। ਭਾਵ ਕਿ ਗੁਰਬਾਣੀ ਪੜ੍ਹਦੀ ਹੈ, ਸ਼ਾਮਾਂ ਨੂੰ ਸੂਰਦਾਸ ਦੀ ਬਾਣੀ ਪੜ੍ਹਦੀ। ਤੇ ਇੱਧਰ ਕਲਗੀਆਂ ਵਾਲੇ ਪਾਤਸ਼ਾਹ ਨੂੰ ਪਤਾ ਲੱਗਾ ਤੇ ਬੀਬੀ ਮਹਤਾਜ ਕੌਰ ਦੀਨੇ ਕਾਂਗੜ ਵਿੱਚ ਜਾਂਦੇ ਨੇ। ਡਾਕਟਰ ਗੰਡਾ ਸਿੰਘ ਲਿਖਦਾ ਪਿਆ, ਜਦੋਂ ਬੀਬੀ ਉੱਥੇ ਗਈ ਤੇ ਕਲਗੀਆਂ ਵਾਲੇ ਪਾਤਸ਼ਾਹ ਨੇ ਇੱਕ ਹੁਕਮਨਾਮਾ ਜਿਹੜਾ ਤੇ ਇੱਕ ਆਪਣੇ ਕਮਰ ਕੱਸੇ ਦੇ ਵਿੱਚ ਖੰਜਰ ਦਿੱਤਾ। ਹੁਕਮਨਾਮੇ ਦੇ ਵਿੱਚ ਲਿਖਿਆ ਸੀ ਕਿ ਸਿੱਖ ਕੌਮ ਜਿਹੜੀ ਆ ਬੀਬੀ ਮਹਤਾਜ ਕੌਰ ਦੀ ਰਿਣੀ ਰਵੇਗੀ। ਤੇ ਬੀਬੀ ਮਹਤਾਜ ਕੌਰ ਨੂੰ ਕਲਗੀ ਵਾਲੇ ਪਾਤਸ਼ਾਹ ਕਹਿਣ ਲੱਗੇ ਕਿ ਬੇਟਾ, ਅਸੀਂ ਚਾਹੁੰਦੇ ਸਾਂ ਕਿ ਸਾਡੇ ਘਰ ਚਾਰ ਪੁੱਤ ਹੋਏ ਸਨ ਤੇ ਜੇ ਕਿਤੇ ਇੱਕ ਧੀ ਵੀ ਹੋ ਜਾਂਦੀ, ਅਸੀਂ ਅਕਾਲ ਪੁਰਖ ਪਰਮਾਤਮਾ ਦੇ ਬੜੇ ਰਿਣੀ ਹੋਣਾ ਸੀ, ਪਰ ਅੱਜ ਤੂੰ ਸਾਡੇ ਸਿੱਖ ਦੀ ਸੇਵਾ ਕੀਤੀ, ਸਾਨੂੰ ਜਾਣ ਕੇ ਤੂੰ ਸਾਡੀ ਸਿੱਖ ਦੀ ਸੇਵਾ ਕੀਤੀ ਆ। ਅੱਜ ਤੋਂ ਬਾਅਦ ਬੀਬੀ ਮਹਤਾਜ ਕੌਰ ਕਲਗੀਆਂ ਵਾਲੇ ਪਾਤਸ਼ਾਹ ਦੀ ਧੀ ਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਹਿਣ ਤੋਂ ਭਾਵ ਕਿ ਜਿਹੜਾ ਕਲਗੀਆਂ ਵਾਲੇ ਪਾਤਸ਼ਾਹ ਦੇ ਰਿਣੀ ਦੇ ਉੱਤੇ ਚੱਲਦਾ, ਮਰਿਆਦਾ ਦੇ ਉੱਤੇ ਚੱਲਦਾ, ਤੇ ਮੇਰਾ ਕਲਗੀਆਂ ਵਾਲਾ ਪਾਤਸ਼ਾਹ ਉਸ ਨੂੰ ਆਪਣੇ ਧੀ ਪੁੱਤ ਬਣਾ ਲੈਂਦਾ।